ਰਾਤ ਦੇ ਹਨੇਰੇ ਦੇ ਵਿੱਚ ਢੋਲ ਦੀ ਥਾਪ ਤੇ ਭੰਗੜੇ ਪੈਂਦੇ ਅਤੇ ਇੱਕ ਦੂਜੇ ਦੇ ਗਲੇ 'ਚੋਂ ਮਿਲਦੇ ਪਏ ਨੇ। ਤਸਵੀਰਾਂ ਭਾਜਪਾ ਤੋਂ ਫਿਰੋਜ਼ਪੁਰ ਲੋਕ ਸਭਾ ਤੋਂ ਉਮੀਦਵਾਰ ਰਾਣਾ ਗੁਰਮੀਤ ਸੋਢੀ ਦੀਆਂ ਨੇ। ਕਹਿੰਦੇ ਨੇ ਕਿ ਸਿਆਸਤ ਦੇ ਵਿੱਚ ਕੁਝ ਵੀ ਸੰਭਵ ਹੋ ਜਾਂਦਾ। ਇਸ ਮਾਮਲੇ ਦੇ ਵਿੱਚ ਉਮੀਦਵਾਰ ਜਿਵੇਂ ਹੀ ਉਹਨਾਂ ਨੂੰ ਬਣਾਇਆ ਗਿਆ, ਜਿਸ ਤੋਂ ਬਾਅਦ ਭਾਜਪਾ ਵਰਕਰ ਰਾਣਾ ਗੁਰਮੀਤ ਸੋਢੀ ਨੂੰ ਕੋਠੀ ਤੇ ਪਹੁੰਚ ਕੇ ਪਟਾਕੇ ਅਤੇ ਢੋਲ ਧਮਾਕਿਆਂ ਦੇ ਨਾਲ ਖੁਸ਼ੀ ਮਨਾਉਂਦੇ ਨਜ਼ਰ ਆਉਂਦੇ ਪਏ ਨੇ।
ਮੈਂ ਸਾਰੀ ਸਮੁੱਚੀ ਬੀਜੇਪੀ ਦੀ ਲੀਡਰਸ਼ਿਪ ਦਾ, ਬੀਜੇਪੀ ਦੀ ਸਾਰੀ ਟੀਮ ਜਿਹੜੀ ਫਿਰੋਜ਼ਪੁਰ ਲੋਕ ਸਭਾ ਦੀ ਹੈਗੀ ਹੈ ਉਹਨਾਂ ਦਾ ਤੇ ਸਾਰੀ ਆਵਾਮ ਦਾ, ਜਿਨ੍ਹਾਂ ਦੇ ਸਾਰੇ ਲੋਕਾਂ ਦਾ, ਸਾਰੀ ਸੰਗਤ ਦਾ, ਮੈਂ ਉਹਨਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਇੰਨੀ ਜ਼ਿਆਦਾ ਇਹ ਉਹਨਾਂ ਦੀ ਜਿਹੜੀ ਬਦੌਲਤ ਸਾਨੂੰ ਅੱਜ ਬੀਜੇਪੀ ਹਾਈ ਕਮਾਂਡ ਨੇ ਟਿਕਟ ਨਾਲ ਨਵਾਜ਼ਿਆ ਫਿਰੋਜ਼ਪੁਰ ਦੀ ਨੁਮਾਇੰਦਗੀ ਕਰਨ ਵਾਸਤੇ, ਫਿਰੋਜ਼ਪੁਰ ਦਾ ਇਲੈਕਸ਼ਨ ਲੜਨ ਵਾਸਤੇ। ਤੇ ਮੈਂ ਸਾਰਿਆਂ ਨਾਲ ਵਾਅਦਾ ਕਰਨਾ, ਸਾਰੇ ਵਪਾਰੀ ਭਰਾਵਾਂ ਨਾਲ, ਗਰੀਬ ਤਬਕੇ ਦੇ ਨਾਲ, ਪਿਛੜੀ ਹੋਈ ਜਾਤੀਆਂ ਦੇ ਨਾਲ, ਕਿਸਾਨ ਭਰਾਵਾਂ ਦੇ ਨਾਲ, ਹੋਰ ਬਾਕੀ ਸਾਰੇ ਸਾਥੀਆਂ ਦੇ ਨਾਲ ਕਿ ਉਹਨਾਂ ਦੀ ਉਮੀਦਾਂ ਤੇ ਪੂਰਾ ਉਤਰਾਂਗੇ। ਰਾਣਾ ਜੀ ਦੇ ਅਸੀਂ ਇੱਕੋ ਮੁੱਦਾ ਲੈ ਕੇ ਮੈਦਾਨ 'ਚ ਜਾਣਾ ਹੈ, ਉਹ ਹੈਗਾ ਡਿਵੈਲਪਮੈਂਟ, ਕਿਉਂਕਿ ਸਾਡੇ ਕੰਮ ਬੋਲਦੇ ਆ। ਬਾਕੀ ਦੇ ਵੀ ਕੈਂਡੀਡੇਟ ਉਹਨਾਂ ਦੇ ਕੰਮ ਬੋਲਨੇ ਆ, ਕਿਉਂਕਿ ਉਹ ਸਾਰੇ ਪਹਿਲਾਂ ਇਲੈਕਟਡ ਰਹਿ ਚੁੱਕੇ ਆ ਕਿਸੇ ਨਾ ਕਿਸੇ ਤਰੀਕੇ, ਮੌਜੂਦਾ ਸਰਕਾਰ ਵੀ ਹੈਗੀ ਹੈ ਤੇ ਉਹਨਾਂ ਦੇ ਕੰਮ ਬੋਲਣੇ ਚਾਹੀਦੇ। ਤੇ ਅਸੀਂ ਆਪਦੀ ਜਿਹੜੀ ਕੰਮਾਂ ਦੇ ਆਧਾਰ ਤੇ, ਆਪਦੀ ਰਿਲੇਸ਼ਨਸ਼ਿਪਸ ਦੇ ਆਧਾਰ ਤੇ, ਸਾਡੇ ਜਿਹੜੇ ਸਾਥੀ ਹੈਗੇ ਉਹਨਾਂ ਦੇ ਆਧਾਰ ਤੇ, ਸਾਡੀ ਟੀਮ ਜਿਹੜਾ ਸਾਡਾ ਸੰਗਠਨ ਹੈ ਉਹਦੇ ਆਧਾਰ ਤੇ ਅਸੀਂ ਮੈਦਾਨ 'ਚ ਕੁੱਦਣਾ ਹੈ। ਤੇ ਮੈਨੂੰ ਉਮੀਦ ਹੈ ਕਿ ਸਾਰੇ ਭਰਾਵਾਂ ਨੇ, ਜਿਵੇਂ ਕਿਸਾਨ ਵਿਚਾਰੇ ਰੁਲਦੇ ਪਏ ਆ, ਜਿਹੜੀਆਂ ਕੱਚੀਆਂ ਜ਼ਮੀਨਾਂ ਵਾਲੇ ਬਾਰਡਰ ਤੇ ਸਾਡੇ ਬੈਠੇ ਹੋਏ ਭਰਾ, ਅੱਜ ਤੱਕ ਕਿਸੇ ਨੇ ਉਹਨਾਂ ਦੀ ਸੁਣਾਈ ਨਹੀਂ ਕੀਤੀ, ਕੱਚੀਆਂ ਜ਼ਮੀਨਾਂ ਉਹਨਾਂ ਦੀਆਂ ਖੋਹ ਕੇ ਲੈ ਗਏ ਆ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਨਾ ਸਾਰਿਆਂ ਦੇ ਨਾਲ, ਇਹ ਸਾਰੇ ਮੁੱਦੇ ਰਾਣਾ ਜੀ ਇਹਨਾਂ ਦੇ ਮੁੱਦਿਆਂ ਦਾ ਹੱਲ ਕਰਨਗੇ, ਜਦੋਂ ਇੱਕ ਵਾਰੀ ਤੁਸੀਂ ਉਸ ਜਗ੍ਹਾ ਤੇ ਭੇਜਤਾ ਕਿ ਰਾਣਾ ਜੀ ਜਾ ਕੇ ਤੁਹਾਡੀ ਗੱਲ ਉੱਥੇ ਉਠਾ ਸਕਣ ਤੇ ਮਸਲੇ ਹੱਲ ਕਰਾ ਸਕਣ। ਤੇ ਮੈਂ ਸਾਰਿਆਂ ਦਾ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।